बदमाश इत्थों आए थे 9-10। उन्होंने पहले शटर उचकाने की कोशिश की। जब उन्होंने शटर उचका नहीं पाया तो उन्होंने पीछे साइड गेट था लोहे का, उन्होंने दीवार के गिरा दिया गेट और उन्होंने 60-65 हजार रुपए ले गए और उन्हें और मेरा मोबाइल ले गए और मैं तीन लोग था, मैं तीन लोगों को बहुत मारा उन्होंने और
किसी की चोटें भी आई हैं?
हाँ, चोटें भी आई हैं। मेरे जो ताऊ जी हैं उनको भी चोटें आ गई हैं, तो मेरे को भी मारा, इतने पैर में भी लगा है।
क्या हथियार थे उनके पास?
उनके पास हथियार तो डंडा भी थे और धारदार औजार भी थे और जब मैं ज़्यादा कुछ करने लगा तो वो बोलने लगे कि मैं गोली मार दूंगा।
तो आके सबसे पहले उन्होंने क्या किया?
उन्होंने गेट खोला, गेट खोलने के बाद में सीधा मारने ही लगे, धारदार औजार ले थे। तो मैंने कहा भाई मारो नहीं, तो उन्होंने तिजोरी में तो रुपये वुपये सब छीन ले, मेरा मोबाइल भी छीन लिया। और यहाँ की मैंने 112 नंबर पे कॉल की 4:05 पे, कोई रिस्पॉन्सिबिलिटी नहीं मिली उसकी।
पुलिस को कितने बजे सूचित किया?
मैंने 4:05 पे सूचित किया है पुलिस को।
तो अब मालिक को फोन किया, मालिक कितने बजे आए?
मालिक पुलिस के साथ ही में आए, लमसम वही 4:45, 5 बजे वहीं करीब। वो इतने 20-25 मिनट लगे रहे तोड़ने में गेट एट, 20-25 मिनट इतने अगर पुलिस आ जाती तो वो फड़ जाते इतने ही।
तो किस चीज पे आए थे, पता चला?
किस चीज पे क्या, वो रुपए लुट ले गए और
नहीं, व्हीकल कौन से पे आए थे?
हैं?
कैसे आए थे यहाँ पे?
कैसे मोटरसाइकिल से भी थे और फोर व्हीलर से भी थे।
पता चला?
ਤੇ ਮੇਰੇ ਪਾਸ ਫੋਨ ਆਇਆ ਬੰਦਿਆਂ ਦੇ ਕਿ ਚੋਰ ਆ ਗਏ, ਦਰ ਖੜਕਾ ਹੋਇਆ। तब मैं फोन ला के मैं 4 बज के लगभग 15 मिनट हो गए तो मेरे को फोन आया। फिर मैं तुरंत विशु बाबू लाया फोन। उसके बाद फिर बाबू कहता मैं प्रशासन ਨੂੰ ਲਾਇਆ। ਇੱਧਰ ਵੀ ਬੰਦੇ ਨੇ ਪ੍ਰਸ਼ਾਸਨ को फोन ਲਾਇਆ, ਪ੍ਰਸ਼ਾਸਨ ਨੇ ਕੋਈ ਫੋਨ ਨਹੀਂ ਚੱਕਿਆ। ਗੱਲਬਾਤ 1-2 ਮਿੰਟ ਭਾਈ ਬਾਅਦ ਚ ਦੁਬਾਰਾ ਲਾਇਆ, तब कहते थोड़ी देर में आए। उसके बाद ਘੱਟੋ ਘੱਟ 30-35 ਮਿੰਟ ਬਾਅਦ ਚ ਆਏ। तब तक बाबू ਉਹਦੇ ਬਾਅਦ ਚ ਮੈਂ ਨੱਥੋ ਕੇ ਚਲੇ ਬਾਬੂ ਬਾਗੇ ਪੁਰਾਣੇ, तो उसके बाद हम लोग आए, तब तक वो निकल चुके थे।
कितने आदमी थे?
ਉਹ ਪੰਜ ਅੰਦਰ ਵੜੇ ਸੀ, ਇੱਕ ਬੰਦੇ ਕਹਿੰਦੇ ਚਾਰ ਪੰਜ ਬਾਹਰ ਸੀ।
तो क्या किया उन्होंने आके अंदर?
ਇਹਨਾਂ ਨੇ ਇੱਧਰ ਸਾਰਾ ਕੁਝ ਅੰਦਰ ਗੇਟ ਤੋੜ ਕੇ ਅੰਦਰ ਸਾਰਾ 60-65 ਹਜ਼ਾਰ ਰੁਪਏ ਕੈਸ਼ ਸੀ, ਉਹ ਲੈ ਗਏ। ਬੰਦਿਆਂ ਨੇ ਕੁੱਟਿਆ, ਮੇਰੇ ਮੁਲਾਜ਼ਮ ਤਿੰਨ ਸੀ, ਉਹਨਾਂ ਨੂੰ ਕੁੱਟਿਆ। ਮੈਂ ਫਿਰ ਬਾਅਦ ਚ ਆਏ।
तो सीसीटीवी लगा था यहाँ पे?
ਉਹ ਸਾਰਾ ਕੁਝ ਡੀਵੀਆਰ, ਸਾਰਾ ਐਲਸੀਡੀ, ਸਾਰਾ ਕੁਝ ਬੋਰੀ ਚ ਪਾ ਕੇ ਸਾਰਾ ਕੁਝ ਲੈ ਕੇ ਉਹ ਉੱਠ ਗਏ ਫਿਰ।
बंदों को जख्मी किया, कुछ चोटें लगी?
हाथ हाथ में ਸਾਟਾਂ ਮਾਰਤੀ, ਹਾਂ, ਸਾਰਿਆਂ ਬੰਦਿਆਂ ਨੂੰ ਕੁੱਟਿਆ।
4:30 ਵਜੇ ਦਾ ਟਾਈਮ ਸੀਗਾ ਜੀ। ਚਾਰ ਦੋ ਮੋਟਰਸਾਈਕਲਾਂ ਤੇ ਚਾਰ ਜਣੇ ਆਏ ਸੀਗੇ ਤੇ ਜਿਹੜਾ ਸਾਡੇ ਕੋਲ ਕੈਸ਼ ਸੀਗਾ ਜੀ ਉਹ ਲੈ ਖੋਹ ਕੇ ਤੇ ਸਾਰੀ ਤੋੜ ਭੰਨ ਕਰ ਲਈ।
ਉਹਨਾਂ ਨੇ ਤੁਹਾਡੇ ਕੋਈ ਸੱਟਾਂ ਵੇਟਾਂ ਹੀ ਮਾਰੀਆਂ ਜੀ?
ਨਹੀਂ, ਸੱਟ ਫੇਟ ਨਹੀਂ ਮਾਰੀ।
ਕੀ ਕਿਹਾ ਤੁਹਾਨੂੰ ਆ ਕੇ ਉਹਨਾਂ ਨੇ ਜੀ?
ਸਾਨੂੰ ਉਹਨਾਂ ਨੇ ਐਂ ਕਿਹਾ ਜੀ ਵੀ ਜਿਹੜਾ ਕੁਝ ਹੈਗਾ ਦੇ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਬਸ ਇੰਨੀ ਗੱਲ ਹੀ ਹੋਈ।
ਕੀ ਹਥਿਆਰ ਸੀ ਉਹਨਾਂ ਕੋਲ ਜੀ?
ਉਹਨਾਂ ਕੋਲੇ ਰਾਡਾਂ ਸੀਗੀਆਂ ਜੀ ਤੇ ਸੱਬਲਾਂ ਸੀ ਇੱਕ ਦੋ, ਇੱਕ ਸ਼ਾਇਦ ਪਿਸਤੌਲ ਵੀ ਸੀਗਾ ਜੀ, ਉਹ ਤਾਂ ਸਾਨੂੰ ਨਹੀਂ ਪਤਾ।
ਤੇ ਸੀਸੀਟੀਵੀ ਦੇ ਵਿੱਚ ਆਏ ਉਹ?
ਹਾਂਜੀ।
ਤੇ ਕੁਝ ਸੀਸੀਟੀਵੀ ਵਗੈਰਾ ਨਾਲ ਲੈ ਗਏ ਕਿ ਉਹ ਨਹੀਂ ਲੈ ਗਏ ਕੁਝ?
ਨਹੀਂ, ਲੈ ਕੇ ਨਹੀਂ ਗਏ ਜੀ, ਭੰਨ ਗਏ, ਇੱਕ ਕੈਮਰਾ ਭੰਨ ਕੇ ਗਏ।
ਤੇ ਸ਼ਕਲਾਂ ਪਛਾਣ ਚ ਆਈਆਂ ਉਹਨਾਂ ਦੀਆਂ ਵੀ?
ਨਹੀਂ, ਮੂੰਹ ਬੰਨੇ ਹੋਏ ਜੀ, ਕਵਰ ਕੀਤੇ ਹੋਏ ਸੀ। ਚਾਰ ਜਣੇ ਆਏ ਜੀ ਇੱਧਰੋਂ ਮਨੋਤਰੇ ਸਾਈਡ ਤੋਂ, ਮੋਟਰਸਾਈਕਲ ਤੇ ਸੀਗੇ, ਦੋ ਮੋਟਰਸਾਈਕਲ ਸੀ ਤੇ ਆ ਕੇ ਇੱਧਰੋਂ ਸ਼ਟਰ ਚੱਕਿਆ ਹੌਲੀ ਕੁ ਦਿਨੀ, ਉਧਰ ਪਿਆ ਸੀ ਇੱਕ ਸੁੱਤਾ ਤੇ ਇੱਧਰਲੀ ਸਾਈਡ ਮੈਂ ਬੈਠਾ ਸੀਗੇ ਦਫ਼ਤਰ ਦੇ ਅੰਦਰ। ਸ਼ਟਰ ਚੱਕਿਆ ਜਦੋਂ ਉਹਨਾਂ ਨੇ ਤੇ ਆਉਣ ਸਾਰੀ ਰਾਡਾਂ ਨਾਲ ਸ਼ੀਸ਼ੇ ਭੰਨਣ ਲੱਗ ਗਏ ਤੇ ਪੈਸੇ ਖੋਹਣ ਲੱਗ ਗਏ। ਕਹਿੰਦੇ ਜੇ ਜਿਹੜਾ ਕੁਛ ਹੈਗਾ ਦੇ ਦਿਓ ਤੇ ਨਹੀਂ ਤੁਹਾਡੇ ਸੱਟਾਂ ਮਾਰਾਂਗੇ। ਤੇ
ਤੇ ਕਿੰਨਾ ਕੁ ਕੈਸ਼ ਲੈ ਗਏ, ਕੀ ਨੁਕਸਾਨ ਕਰਕੇ ਗਏ?
ਕਿ ਬਾਕੀ ਕੈਮਰੇ ਕੂਮਰੇ ਭੰਨ ਗਏ ਸੀਗੇ, 3500 ਰੁਪਏ ਮੇਰੇ ਕੋਲ ਸੀਗੇ, ਉਹ ਲੈ ਗਏ ਸੀਗੇ ਤੇ ਬਾਕੀ ਨਗਾ ਸ਼ੀਸ਼ੇ ਕਾਫੀ।
ਤੁਸੀਂ ਸਭ ਤੋਂ ਪਹਿਲਾਂ ਕਿਹਨੂੰ ਸੂਚਿਤ ਕੀਤਾ ਜੀ?
ਅਸੀਂ ਇੱਥੇ ਪੰਪ ਦੇ ਜਿਹੜਾ ਓਨਰ ਆ ਉਹਨਾਂ ਨੂੰ ਫੋਨ ਕੀਤਾ ਸਰ।
ਪੁਲਿਸ ਕਿੰਨੀ ਦੇਰ ਚ ਆ ਗਈ ਇੱਥੇ?
ਪੁਲਿਸ ਤਾਂ ਹੀ ਥੋੜੇ ਟਾਈਮ ਬਾਅਦ ਹੀ ਆ ਗਈ ਸੀ, ਮਿੰਟ ਤੋਂ ਬਾਅਦ ਆ ਗਈ ਸੀ।
ਬੰਦੇ ਪਛਾਣ ਚ ਆਏ ਜੀ?
ਨਹੀਂ, ਮੂੰਹ ਸਿਰ ਬੰਨੇ ਸਾਰਿਆਂ ਨੇ।
ਇਹ 4:30 ਮੈਨੂੰ ਇੱਥੋਂ ਮੁਲਾਜ਼ਮਾਂ ਦਾ ਫੋਨ ਗਿਆ ਵੀ ਬੰਦੇ ਆ ਗਏ ਆ, ਲੁੱਟ ਖੋਹ ਕਰ ਰਹੇ ਆ ਤੇ ਤੋੜ ਫੋੜ ਕਰ ਰਹੇ ਆ। ਤੇ ਮੈਂ ਉਸੇ ਵਕਤ ਨਾਲ ਬ੍ਰਦਰ ਨੂੰ ਉਠਾਇਆ ਤੇ ਘਰੋਂ ਗੱਡੀ ਲੈ ਕੇ ਆਏ ਆ। ਇੱਥੇ ਆ ਕੇ ਦੇਖਿਆ ਜੀ ਤੇ ਉਦੋਂ ਤਾਂ ਉੱਠ ਗਏ ਸੀਗੇ। ਮੁਲਾਜ਼ਮ ਸੀਗੇ, ਉਹਨਾਂ ਨੂੰ ਪੁੱਛੇਗਾ, ਦੱਸਿਆ ਉਹਨਾਂ ਨੇ ਵੀ ਇੱਥੇ ਚਾਰ ਜਾਣੇ ਆਏ ਆ, ਮੋਟਰਸਾਈਕਲ ਤੇ ਆਏ, ਭੰਨ ਤੋੜ ਕਰਕੇ ਤੇ।